ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਸਾਰੇ? ਤੇ ਸਾਡੀ ਫਿਲਮ ਅੱਜ ਰਿਲੀਜ਼ ਹੋ ਗਈ ਹੈ ਜੀ Shukrana, ਤੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ। ਮੈਨੂੰ ਨਹੀਂ ਲੱਗਦਾ ਕੋਈ ਵਿਰਲਾ ਹੀ ਹੋਣਾ ਜਿਹਦੇ ਅੱਖਾਂ 'ਚ ਪਾਣੀ ਨਹੀਂ ਸੀਗਾ ਕਲਾਈਮੈਕਸ 'ਚ। ਮੇਰਾ ਖਿਆਲ ਹੈ ਤੁਸੀਂ ਵੀ ਐਗਰੀ ਕਰਦੇ ਹੋ। ਤੇ ਦਿਲੋਂ ਬਸ ਜੋ ਵੀ ਸਾਡੀ ਫਿਲਮ ਲਈ ਦਿਲੋਂ ਫੀਲ ਹੋਇਆ ਤੁਸੀਂ ਉਹੀ ਲਿਖਣਾ ਬਸ। ਅੱਜ ਬਾਈ thank you, ਤੁਸੀਂ ਮੈਨੂੰ ਇਹ ਫਿਲਮ 'ਚ ਲਿਆ।
ਨਹੀਂ ਨਹੀਂ,
Thank you, thank you. ਜੱਸੇ ਬਾਈ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਆ ਕੇ ਫਿਲਮ ਸੁਣਾਈ।
ਸਾਰੇ ਜਣੇ।
ਬਾਈ ਦਾ ਵੀ ਬਹੁਤ ਵੱਡਾ ਪਾਰਟ ਹੈ ਜਦੋਂ ਬਾਈ ਨੇ ਫਿਲਮ ਸੁਣਾਈ।
ਔਰ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਐਮੀ ਵੀਰਾ ਸਪੈਸ਼ਲੀ ਪਹੁੰਚਿਆ, ਜਗਦੀਪ ਬਾਈ, ਪਰਮੀਸ਼ ਵੀਰਾ, ਸਾਰੇ ਸਾਡੀ ਇੰਡਸਟਰੀ ਦੇ ਧੀਰਜ ਬਾਈ, ਰੇਸ਼ਮ ਬਾਈ, ਸਾਰੇ ਜਿੰਨੇ ਵੀ ਸਾਡੇ ਭਰਾ ਨੇ ਸਾਡੇ ਲਈ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਫਿਲਮ ਤੁਹਾਨੂੰ ਵਧੀਆ ਲੱਗੂਗੀ।
ਜੀ, ਕੁਲਵਿੰਦਰ ਬਿੱਲਾ ਬਾਈ ਜੀ।
ਇਹ ਆਪਦਾ ਆਪਦਾ ਰਿਵਿਊ ਦੇਣਗੇ। ਸਾਡਾ ਕੰਮ ਅੱਜ ਤੱਕ ਦਾ ਹੀ ਸੀਗਾ, ਹੁਣ ਅੱਗੇ ਤੁਹਾਡਾ ਫਰਜ਼ ਹੈ ਕਿ ਤੁਸੀਂ ਸਾਡਾ ਜਿਹੜਾ ਸਿਨੇਮਾ ਦਿਨ ਪਰ ਦਿਨ ਤਰੱਕੀ ਦੇ ਰਾਹ ਤੇ ਜਾ ਰਿਹਾ, ਉਹਨੂੰ ਕਿੱਥੋਂ ਤੱਕ ਲੈ ਕੇ ਜਾਣਾ। ਰਿਸ਼ਤਿਆਂ ਦੀ ਤਰਜਮਾਨੀ ਕਰਦੀ ਹੋਈ ਫਿਲਮ ਹੈ, ਪਰਿਵਾਰਕ ਸਾਂਝੇ ਪਰਿਵਾਰ ਦੀ ਕਹਾਣੀ ਹੈ। ਜ਼ਿੰਦਗੀ 'ਚ ਉੱਤੇ ਥੱਲੇ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ, ਪਰ ਸਿਮਰ ਬਾਈ ਨੇ ਐਡੇ ਤਰੀਕੇ ਨਾਲ ਬੈਲੈਂਸ ਕੀਤਾ ਸਾਰੀਆਂ ਚੀਜ਼ਾਂ ਨੂੰ। ਔਰ ਸਾਡਾ ਬਿਲਕੁਲ ਨਵਾਂ ਸਫ਼ਰ ਹੈ ਇਸ ਲਾਈਨ ਦਾ। ਇੰਡਸਟਰੀ ਨਾਲ ਅਸੀਂ ਵੈਸੇ 7, 8, 10 ਸਾਲ ਹੋ ਗਏ ਸਾਨੂੰ, ਪਰ ਫਿਲਮਾਂ ਵਾਲਾ ਜਿਹੜਾ ਤਜਰਬਾ ਹੈ ਉਹ ਬਿਲਕੁਲ ਨਵਾਂ ਤੇ ਸਾਡੇ ਕੋਲ ਬਾਹਲੇ ਸ਼ਬਦ ਹੈ ਨਹੀਂ। ਤੁਹਾਨੂੰ ਕਿਵੇਂ ਲੱਗੀ ਹੈ ਤੁਸੀਂ ਜ਼ਰੂਰ ਜਾ ਕੇ ਦੱਸਿਓ ਸਾਰਿਆਂ ਨੂੰ। ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਮੈਨੂੰ ਪਹਿਲੀ ਵਾਰੀ ਐ ਮਹਿਸੂਸ ਹੋਇਆ ਮੈਨੂੰ ਆਪ ਨੂੰ ਦਿਲੋਂ ਕਿ ਮਹਾਰਾਜ ਨੇ ਸੁਣ ਲਈ।
ਔਰ ਰਾਣਾ ਰਣਵੀਰ ਬਾਈ ਸਾਡੇ ਕੋਲ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਰਾਣਾ ਰਣਵੀਰ ਬਾਈ, ਐਮੀ ਵੀਰੇ ਧੰਨਵਾਦ ਤੁਹਾਡਾ, ਟਾਈਮ 'ਚ ਟਾਈਮ ਕੱਢ ਕੇ ਆਏ ਹੋ।
ਨਹੀਂ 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 ਵੀਰੇ, ਨਹੀਂ ਨਹੀਂ ਨਹੀਂ, ਗੱਲ ਹੀ ਕੋਈ।
ਪਰਮੀਸ਼ ਵੀਰਾ thank you ਵੀਰੇ, ਧੀਰਜ ਬਾਈ, ਰੇਸ਼ਮ ਬਾਈ
ਅੰਮ੍ਰਿਤ ਭਾਈ, ਮੈਂ ਇੱਕ ਗੱਲ ਐਡ ਆਨ ਕਰਨੀ ਚਾਹੁੰਦਾ ਕਿ ਜਿਹੜਾ ਸਭ ਤੋਂ ਵਧੀਆ ਮੈਸੇਜ ਜਿਹੜਾ ਮੂਵੀ ਦੇ ਵਿੱਚ ਹੈ ਕਿ ਇੱਕ ਔਰਤ ਹੈ ਜਿਹੜੀ ਉਹ ਬੇਟੀ ਬਣ ਕੇ ਬਿਨਾਂ ਹਸਬੈਂਡ ਤੋਂ ਵੀ ਘਰ ਦੇ ਵਿੱਚ ਰਹਿ ਸਕਦੀ ਹੈ, ਕਿਉਂਕਿ ਮੇਰੇ ਨਾਲ ਰੀਅਲ ਇੰਸੀਡੈਂਟ ਹੋਇਆ।
ਅਰੇ ਵਾਹ,
ਜੀ
ਮੇਰਾ ਰਿਸ਼ਤੇਦਾਰ ਬਲਜਿੰਦਰ ਸੰਧੂ ਥੋੜ੍ਹੇ ਦਿਨ ਪਹਿਲਾਂ ਹੈ ਨਾ, ਉਸ ਤੋਂ ਪਹਿਲਾਂ ਵੀ ਸਾਡੇ ਰਿਸ਼ਤੇਦਾਰੀ 'ਚ ਸੇਮ ਇੰਸੀਡੈਂਟ ਹੋਇਆ ਤੇ ਮੈਂ ਉਸੇ ਮੋਮੈਂਟ ਦੇ ਵਿੱਚ ਚਲਾ ਗਿਆ ਸੀਗਾ।
ਜੀ,
ਇੱਕ ਬਹੁਤ ਵਧੀਆ ਮੈਸੇਜ ਹੈ ਸਾਰੇ ਸਮਾਜ ਦੇ ਲਈ, ਲੇਡੀਜ਼ ਦੇ ਲਈ। ਸਾਨੂੰ ਸਾਰਿਆਂ ਨੂੰ ਆਪਣੀ ਥਿੰਕਿੰਗ ਹੈ ਚੇਂਜ ਕਰਨ ਦੀ ਲੋੜ ਹੈ। ਔਰ ਮੈਂ ਪੂਰੀ ਸਟਾਰ ਕਾਸਟ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਇੱਕ ਵਾਰੀ ਤਾੜੀ ਲਾ ਦਿਓ ਸਾਰੇ ਤੇ।
Thank you ਜੀ, thank you so much ਜੀ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
thank you.
ਹਾਂ ਕਿਉਂ ਫਿਰ ਸਹੀ ਸੀ ਨਾ ਗੱਲ, ਯਕੀਨ ਹੀ ਨਹੀਂ ਕੀਤਾ ਤੁਸੀਂ ਸਾਰੇ। ਨੀਰੂ ਜੀ ਨੂੰ ਅਸੀਂ ਮਿਸ ਕਰ ਰਹੇ ਹਾਂ, ਉਹ ਕੈਨੇਡਾ 'ਚ ਪ੍ਰਮੋਸ਼ਨ ਕਰ ਰਹੇ ਆ। ਤੇ ਜਿਵੇਂ ਮੈਂ ਕਿਹਾ ਸਾਰੇ, ਐਮੀ ਬਾਈ ਪਲੀਜ਼ ਦੋ ਗੱਲਾਂ ਤੁਸੀਂ ਵੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। I hope ਤੁਹਾਨੂੰ ਸਾਰਿਆਂ ਨੂੰ ਫਿਲਮ ਬੜੀ ਚੰਗੀ ਲੱਗੀ ਹੋਊਗੀ ਜੀ। ਸਾਰਿਆਂ ਨੇ ਤੁਸੀਂ ਵੇਖੀ ਹੈ ਤੇ ਤੁਸੀਂ ਬਸ ਜਿਵੇਂ ਵੀ ਤੁਹਾਨੂੰ ਫੀਲ ਹੋਇਆ, ਤੁਸੀਂ ਸਾਡੇ ਸਾਰੇ ਚਾਹਣ ਵਾਲੇ ਦਰਸ਼ਕਾਂ ਤੱਕ ਤੁਸੀਂ ਇਹ ਮੈਸੇਜ ਨੂੰ ਪੋਜ਼ਿਟਿਵਲੀ ਪਹੁੰਚਾ ਦਿਓ। ਜਿਵੇਂ ਵੀ ਤੁਹਾਨੂੰ ਚੰਗੀ ਲੱਗੀ, ਤੁਸੀਂ ਪੋਜ਼ਿਟਿਵ ਵੇ ਦੇ ਵਿੱਚ ਲੋਕਾਂ ਤੱਕ ਇਹ ਜਿਹੜਾ ਮੈਸੇਜ ਪਹੁੰਚਦਾ ਕਰਿਓ। ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਜੀ, ਅਸੀਂ ਪੰਜਾਬੀ ਸਿਨੇਮਾ ਦਾ ਪਾਰਟ ਹਾਂ। ਆਪਾਂ ਸਾਰੇ ਹੀ ਬੇਸਿਕਲੀ ਪੰਜਾਬੀ ਪੰਜਾਬ ਦੇ ਪਾਰਟ ਹਾਂ ਤੇ ਡੇ ਬਾਏ ਡੇ ਆਪਣੀ ਇੰਡਸਟਰੀ, ਆਪਣੀ music industry, film industry day by day grow ਕਰ ਰਹੀ ਹੈ, ਜਿਹਦੇ ਵਿੱਚ ਤੁਹਾਡੇ ਮੀਡੀਆ ਦਾ ਵੀ ਬਹੁਤ ਜ਼ਿਆਦਾ ਵਧੀਆ ਹੱਥ ਹੈ ਤੇ ਸਾਰੇ ਸਾਡੇ ਡਾਇਰੈਕਟਰ ਸਾਹਿਬਾਨ, ਰਾਈਟਰਸ, ਐਕਟਰਸ ਤੇ ਸਾਰਿਆਂ ਦੀ ਬਹੁਤ ਜ਼ਿਆਦਾ ਮਿਹਨਤ ਹੈ ਜੀ। ਤੇ ਹੋਪਫੁਲੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਸਬਜੈਕਟ ਲੈ ਕੇ ਆਵਾਂਗੇ ਤੇ ਸਾਰੇ ਡੇ ਨਾਈਟ ਮਿਹਨਤ ਕਰਾਂਗੇ ਤੇ ਆਪਣਾ ਸਿਨੇਮਾ, ਆਪਣੀ ਬੋਲੀ, ਆਪਣੀ ਮਾਂ ਬੋਲੀ ਆਪਾਂ ਤੇ ਕੀ ਲੈ ਕੇ ਜਾਣੀ ਹੈ, ਮਹਾਰਾਜ ਸਾਡੇ ਤੇ ਕਿਰਪਾ ਕਰੇ ਅਸੀਂ ਉਸ ਚੀਜ਼ ਦਾ ਜ਼ਰੀਆ ਬਣ ਸਕੀਏ। ਤੇ ਇਹ ਆਪ ਲੋਕੀ ਮੋਸਟਲੀ ਕਹਿੰਦੇ ਆ ਕਿ ਅਸੀਂ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਹਾਲਾਂਕਿ ਇਹ ਉਲਟਾ ਹੈ। ਬਹੁਤ ਆਰਟਿਸਟਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਮਾਂ ਬੋਲੀ ਦਾ ਖੱਟਿਆ ਅਸੀਂ ਖਾਂਦੇ ਹਾਂ ਜੀ। ਤੇ ਆਪਾਂ ਸਾਰੇ ਬੇਸਿਕਲੀ ਜਿੰਨੇ ਵੀ ਐਂਟਰਟੇਨਮੈਂਟ ਇੰਡਸਟਰੀ ਦੇ ਨਾਲ ਜੁੜੇ ਆ ਤੇ ਸਾਰਿਆਂ ਨੇ ਬੜੀ ਦਿਲੋਂ ਮਿਹਨਤ ਕੀਤੀ ਹੈ ਤੇ ਸਾਰਿਆਂ ਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ। ਸਾਡੇ ਡਾਇਰੈਕਟਰ ਸਾਹਿਬ, ਰਾਈਟਰਸ, ਜਿੰਨੇ ਵੀ ਸਾਡੀ ਕਾਸਟ ਹੈ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਹੋਪਫੁਲੀ ਤੁਹਾਨੂੰ ਚੰਗੀ ਲੱਗੀ ਹੋਊਗੀ ਜੀ ਫਿਲਮ। ਤਾਂ ਤੁਸੀਂ ਬਸ ਜਿਵੇਂ ਵੀ ਤੁਹਾਨੂੰ ਫੀਲ ਹੋਇਆ, ਤੁਸੀਂ ਆਪਣੇ ਪੋਰਟਲਸ ਤੇ, ਆਪਣੇ YouTube channels ਤੇ, ਆਪਣੇ ਜਿਹੜੇ ਵੀ ਮੀਡੀਆ ਰਾਹੀਂ ਤੁਸੀਂ ਅੱਗੇ ਪਹੁੰਚਾ ਸਕਦੇ ਹੋ ਤੇ ਡੈਫੀਨੇਟਲੀ ਉਹਨੂੰ ਪੋਜ਼ਿਟਿਵ ਵੇ ਦੇ ਵਿੱਚ ਪਹੁੰਚਾਇਓ। ਇਦਾਂ ਦੀ ਫਿਲਮਾਂ ਦੀ ਜਨਰਲੀ ਸਮਾਜ ਨੂੰ ਵੀ ਲੋੜ ਹੈ ਔਰ ਆਪਣੇ ਜਿਹੜੇ ਆਉਣ ਵਾਲੀ ਅੱਗੇ ਆਪਣੀ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਇਦਾਂ ਦੀਆਂ ਫਿਲਮਾਂ ਵੇਖਣ ਦੀ ਲੋੜ ਹੈ ਤੇ ਡੈਫੀਨੇਟਲੀ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਿਓ। Thank you so much. ਹਾਂਜੀ,
ਆ ਸ਼ੁਕਰਾਨੇ ਦੀ ਗੱਲ ਕਰਦੇ ਬਾਈ ਦੀ ਵੀ ਫਿਲਮ ਆ ਰਹੀ ਹੈ ਤਬਾਹ, ਬਾਈ ਨੂੰ ਬਹੁਤ ਬਹੁਤ ਮੁਬਾਰਕਾਂ।
ਆ ਕਹਿ ਸਕਦੇ ਆ ਭਾਜੀ, ਕਹਿ ਸਕਦੇ। ਓ ਵੈਰੀ ਗੁੱਡ, ਬੈਸਟ ਵਿਸ਼ੇਸ।
ਪਰਮੀਸ਼ ਬਾਈ ਨੂੰ ਬੈਸਟ ਵਿਸ਼ੇਸ ਸਾਡੇ ਵੱਲੋਂ।
ਬਾਈ ਆ ਜਾ,
ਸਾਰੀ
18 ਅਕਤੂਬਰ ਨੂੰ ਬਾਈ ਦੀ ਫਿਲਮ ਆ ਰਹੀ।
18 ਅਕਤੂਬਰ ਨੂੰ ਫਿਲਮ ਆਉਣੀ ਹੈ।
ਆ ਜਾਓ।
ਨਹੀਂ, ਆ ਜਾਓ, ਇੱਕੋ ਗੱਲ ਹੀ ਹੈ ਭਾਜੀ, ਇੱਥੇ
ਆ ਜਾ, ਆ ਜਾ, ਆ ਜਾ,
ਆਪਾਂ ਰਲ ਮਿਲ ਕੇ
ਕੋਈ ਫਾਰਮੈਲਿਟੀ ਤਾਂ ਹੈ ਨਹੀਂ, ਇਹ ਤੇ ਕੋਈ ਮਸਲਾ ਨਹੀਂਗਾ, ਉਹ ਕੋਈ ਇੱਥੇ
ਇੱਧਰ ਆ ਕੇ ਆ, ਫਾਰਮੈਲਿਟੀ ਥੋੜੀ ਇੱਥੇ ਮਿਲ ਕੇ ਸਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ।
ਬੰਨ ਕੇ ਰੱਖੀ ਉਹਨੀ ਕੋਈ ਗੱਲ।
ਸਤਿ ਸ਼੍ਰੀ ਅਕਾਲ ਜੀ।
ਔਰ ਇੱਥੇ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਇੱਕ ਦੂਜੇ ਦੀਆਂ ਫਿਲਮਾਂ ਨੂੰ ਬਹੁਤ ਸਪੋਰਟ ਕਰਦੇ ਹਾਂ ਔਰ ਅਸੀਂ ਤਾਂ ਜਮਾਂ ਨਵੇਂ ਆ, ਸਾਡੇ ਲਈ ਭਰਾ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ।
ਬਿਲਕੁਲ
ਬਾਈ ਉਹਨਾਂ ਦੀਆਂ ਆਉਣ ਵਾਲੀਆਂ ਸਾਰੀਆਂ ਫਿਲਮਾਂ ਲਈ ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਬਿਲਕੁਲ।
ਮਹਾਰਾਜ ਕਿਰਪਾ ਕਰ। Thank you so much. ਨਹੀਂ, ਬੜੀ ਮਹਾਰਾਜ ਦੀ ਮਿਹਰ ਹੈ ਜੀ। ਮਤਲਬ ਅਸੀਂ ਆਪਦੇ ਵੱਡੇ ਭਰਾ ਨੂੰ ਮਿਸ ਕਰ ਰਹੇ ਹਾਂ, ਉਹ ਕੈਨੇਡਾ ਗਏ ਨੇ, ਬਾਈ ਭਗਵੰਤ ਹੋਣੀ, ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਫਿਲਮ ਦੇ ਵਿੱਚ।
ਬਿਲਕੁਲ।
ਮੈਂ ਤੁਹਾਨੂੰ ਕਹਿ ਵੀਰੇ, ਮੇਰਾ ਕੋਈ ਲੈਣਾ ਦੇਣਾ ਨਹੀਂ, ਸਹੁੰ ਲੱਗੇ ਮਹਾਰਾਜ ਦੀ ਸਹੁੰ, ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਮੇਰੇ ਨਾਲ ਮੇਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਬਾਈ ਭਗਵੰਤ ਹੋਣੀ ਵੀ ਤੇ ਵੀਰ ਹੋਣੀ ਵੀ ਸਾਰੇ, ਮਤਲਬ ਮੈਨੂੰ ਮੇਰੇ ਵੱਡੇ ਭਰਾ ਵਾਂਗੂ ਹੀ ਨੇ ਜਾਂ ਛੋਟੇ ਕਹਿ ਲਓ ਤੁਸੀਂ, ਪਰ ਇਹਨਾਂ ਦਾ ਬਹੁਤ ਵੱਡਾ ਸਾਥ ਰਿਹਾ ਤੇ ਬੜੇ ਪੋਜ਼ਿਟਿਵ ਵੇ ਨਾਲ ਫਿਲਮ ਹੈ ਜਿਹੜੀ ਫਿਨਿਸ਼ ਹੋਈ ਹੈ। ਹੋਰ ਵੀ ਜਿਹੜੇ ਨਾਲ ਸਾਡੇ ਵੀਰ ਦੇ ਨਾਲ ਪ੍ਰੋਡਿਊਸਰਸ ਨੇ, ਬਾਈ ਰਿੰਕੂ ਹੋਣੀ, ਹੋਰ ਵੀ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵੀਰ ਭਰਾ ਸਾਡੇ ਨਾਲ ਜੁੜੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਰੀ ਫੈਮਿਲੀ ਹੈ ਭਾਜੀ, ਉਹੀ 40-50 ਜਣੇ ਆ। ਜੇ ਤੁਹਾਨੂੰ ਵੀ ਮਿਲਾ ਲਈਏ ਤਾਂ ਆਪਾਂ ਮੇਰੇ ਹਿਸਾਬ ਨਾਲ 100 ਤੋਂ ਵੱਧ ਬੰਦਾ ਹੈ ਨਹੀਂ ਜਿਹੜਾ ਦਿਲੋਂ ਸਿਨੇਮਾ ਨੂੰ ਪਿਆਰ ਕਰਦਾ ਤੇ ਦਿਲੋਂ ਸਿਨੇਮਾ ਲਈ ਲਿਖਦਾ ਹੈ ਜਾਂ ਵੇਖਦਾ ਹੈ ਜਾਂ ਉਹਨੂੰ ਸਪੋਰਟ ਕਰਦਾ।
ਬਾਕੀ ਆਪਾਂ ਗੱਲਾਂ ਬਣਾ ਲਈਏ ਵੀ ਇੰਡਸਟਰੀ ਇਦਾਂ, ਇੰਡਸਟਰੀ ਇਦਾਂ, industry positive, industry negative, industry ਦੇ ਬੰਦੇ ਚੰਗੇ, ਇੰਡਸਟਰੀ ਦੇ ਬੰਦੇ ਮਾੜੇ, ਉਹ ਹੈ ਉਹ 100 ਕੁ ਜਣੇ ਹੀ ਆ, ਉਹ ਚੰਗੇ ਮਾੜੇ ਉਹਦੇ 'ਚ ਹੀ ਆਪਾਂ ਸਾਰੇ ਬਸ।
ਤੁਸੀਂ ਆਇਓ,
ਮੀਡੀਆ ਦੇ ਵਿੱਚ ਹੋਣ ਕਰਕੇ ਇਹ ਜ਼ੋਰ ਦਿੰਦੇ ਆ ਵੀ ਕੋਲੈਬੋਰੇਸ਼ਨ ਬਹੁਤ ਜ਼ਰੂਰੀ ਨੇ। ਜਿਵੇਂ ਦੋ ਵੱਡੇ ਆਰਟਿਸਟ ਨੇ ਇੱਕ ਫਿਲਮ ਦੇ ਵਿੱਚ, ਤੁਸੀਂ ਵੀ ਇੱਕ ਫਿਲਮ ਕਰ ਰਹੇ ਹੋ, ਉਸ ਸੈੱਟ ਤੋਂ ਆਏ ਹੋ ਤੁਸੀਂ, ਹਾਲੀਵੁੱਡ 'ਚ ਵੀ ਤੁਸੀਂ ਕਰਕੇ ਆਏ ਹੋ, ਆਰਟਿਸਟ ਸੀਗੇ ਵੱਡੇ, ਖੇਲ ਖੇਲ ਦੀ ਗੱਲ ਕਰ ਰਿਹਾ ਮੈਂ।
ਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤੇ ਪਰਮੀਸ਼ ਬਾਈ ਵੀ ਕੋਈ ਫਿਲਮ ਇਕੱਠੇ?
ਨਹੀਂ ਨਹੀਂ, ਮਹਾਰਾਜ ਕਿਰਪਾ ਕਰੇ ਸਾਰੇ ਆਵਾਂਗੇ ਜੀ, ਇਕੱਠੇ ਆ, ਜੇ ਖੜੇ ਆ ਤਾਂ ਆ ਵੀ ਸਕਦੇ ਕੋਈ ਏਡਾ।
ਅਸੀਂ ਇਕੱਠੇ ਹੀ ਆ ਵੀਰੇ, ਆ collaboration ਹੀ ਆ, ਆ ਕੋਲੈਬੋਰੇਸ਼ਨ ਹੀ ਆ,
ਕਹਾਣੀਆਂ ਬਣ ਗਈਆਂ ਤਾਂ
ਭਾਜੀ ਮੈਂ ਵੇਖੋ, ਮਹਾਰਾਜ
ਇਹ ਕੋਲੈਬੋਰੇਸ਼ਨ।
ਬਣ ਜਾਣਗੀਆਂ।
ਕਿਰਪਾ ਕਰਨ, ਤੁਸੀਂ ਬਸ ਅਰਦਾਸ ਸਾਰੇ ਜਣੇ ਆਪਾਂ ਰਲ ਮਿਲ ਕੇ ਕਰੀਏ ਕਿ ਔਨ ਹਿਸਟਰੀ ਤੇ ਕਰੀਏ ਆਪਾਂ ਆਪਣੀ ਤੇ ਰਲ ਮਿਲ ਕੇ ਫਿਲਮਾਂ, ਕਿਉਂਕਿ ਮਿਸਲਾਂ 12 ਸੀ
ਬਿਲਕੁਲ ਬਿਲਕੁਲ।
ਬਿਲਕੁਲ
ਤੇ ਹਾਂ, ਤੇ ਅੱਗੋਂ ਮਹਾਰਾਜ ਰਣਜੀਤ ਸਿੰਘ ਦੇ ਜਰਨੈਲ ਵੀ ਕਿੰਨੇ ਸੀ। ਮਹਾਰਾਜ ਕਿਰਪਾ ਕਰਨ ਤੇ ਮਹਾਰਾਜ ਉਨੀ ਬਲ, ਮਤਲਬ ਉਨੀ ਕੁ ਹਿੰਮਤ ਦੇਵੇ ਸਾਨੂੰ, ਤੇ ਮਹਾਰਾਜ ਮਤਲਬ ਸੋਹਣੀ ਰਾਈਟਿੰਗ ਹੋਵੇ ਫਿਲਮਾਂ ਦੀ ਤੇ ਹਿਸਟਰੀ ਦੇ ਫਿਲਮਾਂ ਬਣਨ।
ਜੀ,
ਤੁਸੀਂ ਮਹਾਰਾਜ ਕਿਰਪਾ ਕਰਨ ਬਣਦਾ ਵੇਖਿਓ ਕੀ ਇਹ ਤਾਂ ਸ਼ੁਰੂਆਤ ਹੈ ਜੀ। ਤੇ ਨਾਲੇ ਸ਼ੁਰੂਆਤ ਤਾਂ ਸਾਰਿਆਂ ਦੀ ਇਕੱਠੀਆਂ ਹੋਈਆਂ ਸੀ, ਮੇਰੀ ਅਮਰਿੰਦਰ ਭਾਈ ਨਾਲ ਹੋਈ ਸੀ, ਕਿਸੇ ਦਾ ਕੋਈ ਨਾ ਕੋਈ ਜ਼ਰੀਆ ਤਾਂ ਬਣਿਆ ਸੀਗਾ ਤੇ ਸਾਰੇ ਰਲ ਮਿਲ ਕੇ ਕਰ ਰਿਹਾ ਕੰਮ।
thank you ਜੀ।
ਜੱਸੇ ਬਾਈ ਦਾ ਤੁਹਾਨੂੰ ਪਤਾ ਹੈ ਵੀ ਕਿੱਥੇ ਜਾਂਦਾ ਕਲਾਸ ਲੈਣ, ਬਹੁਤ ਕਮਾਲ ਐਕਟਿੰਗ ਕਰ ਰਿਹਾ ਤੁਸੀਂ ਬਾਈ।
ਨਹੀਂ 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 ਨਹੀਂ, ਬਹੁਤ ਕਿਰਪਾ ਭਾਜੀ ਸਾਰੇ ਵੀਰਾਂ ਦੀ। ਜੱਸੇ ਬਾਈ ਨੇ ਬਹੁਤ ਜ਼ਿਆਦਾ ਸੋਹਣਾ, ਸੱਚੀ ਬਹੁਤ ਸੋਹਣਾ ਕੰਮ ਕੀਤਾ, ਸੱਚੀ ਬੜਾ ਸੋਹਣਾ ਕੰਮ ਕੀਤਾ।
ਕੀ ਬਾਤ ਹੈ,
ਅੰਮ੍ਰਿਤ ਨੇ ਵੀ ਟੁਵਰਡਸ the and
ਇਹ ਸਾਰਾ ਵੀਰੇ ਉਹਨਾਂ ਨੂੰ ਦੇਖ ਦੇਖ ਕੇ ਸਿੱਖਿਆ। ਅਸੀਂ ਕਿਸੇ ਤੇ ਕੋਈ ਕਲਾਸ ਨਹੀਂ ਲੈਣ ਚਾਹੁੰਦੇ, ਬਾਈ ਉਹਨਾਂ ਨੂੰ ਦੇਖ ਦੇਖ ਕੇ ਸਿੱਖਦੇ ਹਾਂ।
ਉਹ ਨਹੀਂ ਨਹੀਂ ਬਾਈ, ਬਸ ਹੀ ਇੰਨੇ ਜੋਗੇ ਕਿੱਥੇ ਆ ਜੀ। ਆਹ ਨਾਲ ਦਿੱਗਜ ਖੜੇ ਨੇ ਤੁਹਾਡੇ, ਇੱਕ ਵਾਰੀਆਂ ਸਾਡੇ ਲੈਜੈਂਡਸ ਨੇ ਜਿਹੜੇ ਆਏ, ਲਿਵਿੰਗ ਲੈਜੈਂਡਸ, ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ।
thank,
ਸਾਡੇ ਫਿਲਮ ਸਕੂਲ ਨੇ ਜੀ ਭਾਜੀ ਹੁਣੇ।
ਹਾਂ, ਇਹ ਨੇ ਸਾਡੇ
ਬਾਈ ਇੱਥੋਂ ਸਿੱਖਦੇ ਆ ਜੀ, ਇੱਥੋਂ ਹੀ ਸਾਰਾ ਕੁਝ ਕਰਿਆ।
ਹਾਂਜੀ, ਸਾਡੇ ਫਿਲਮ ਸਕੂਲ ਨੇ ਜੀ।
ਇਸ ਦਾ ਮਤਲਬ ਜਦੋਂ ਸ਼ੁਰੂਆਤਾਂ ਕਰੀਆਂ ਸੀ, ਮੇਰੀ ਪਹਿਲੀ ਫਿਲਮ ਸੀ, ਉਹਦੇ ਚ ਨਿਰਮਲ ਰਿਸ਼ੀ ਮੈਮ ਸੀਗੇ ਨਾਲ ਤੇ ਨਾਲ ਸਰਦਾਰ ਸੋਹੀ ਸਾਹਿਬ ਸੀ। ਸੋਹੀ ਸਾਹਿਬ ਨਾਲ ਮੈਂ ਵੈਨਿਟੀ ਸ਼ੇਅਰ ਕਰਦਾ ਸੀ। ਉਹ ਤੋਂ ਲੈਜੈਂਡਰੀ ਆਪਾਂ ਕੀ ਕਹਿ ਸਕਦੇ ਹਾਂ, ਮਤਲਬ ਏਡੇ ਏਡੇ ਵੱਡੇ ਲੋਕਾਂ ਤੋਂ ਆਪਾਂ ਨਾਲ ਉਹਨਾਂ ਦੇ ਵੈਨਿਟੀ ਸ਼ੇਅਰ ਕਰਦੇ ਹਾਂ, ਉਹਨਾਂ ਦੇ ਨਾਲ ਰਹਿੰਦੇ ਹਾਂ, ਇਹਨਾਂ ਤੋਂ ਹੀ ਸਿੱਖੇ ਆ ਜੀ ਸਾਰਾ ਕੁਝ।
ਕੀ ਬਾਤ
ਇੱਕ ਨਾ ਨੀਰੂ ਬਾਜਵਾ ਸਾਡਾ ਮਾਣ ਆ, ਉਹਨਾਂ ਦੀ ਜਿਹੜੀ ਪਰਫਾਰਮੈਂਸ ਆ ਕਮਾਲ, ਕੋਈ ਵਰਡਸ ਹੀ ਨਹੀਂ ਹੈਗਾ।
ਓਏ ਬਾਈ
ਜੀ। ਜੀ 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 ਜੀ
ਜਦੋਂ ਉਹ ਜੱਸੇ ਬਾਈ ਦੀ ਫੋਟੋ ਵੱਲ ਗੱਲ ਕਰਦੇ ਆ ਨਾ,
ਉਹ ਤੂੰ ਸਾਰੀ ਕਹਾਣੀ ਇੱਥੇ ਹੀ ਨਾ ਦੱਸਦੀ, ਲੋਕਾਂ ਨੇ ਫਿਲਮ ਦੇਖਣੀ ਵੀ ਹੈ। ਹਾਂ, ਹਾਂਜੀ ਹਾਂਜੀ।
100% 100%।
ਜੀ ਜੀ ਜੀ,
ਜੋ ਨੀਰੂ ਮੈਮ ਦੀ ਜਿਹੜੀ ਪਰਫਾਰਮੈਂਸ ਹੈ ਟੁਵਰਡਸ the and, ਮੈਨੂੰ ਲੱਗਦਾ ਫਿਲਮ ਨੂੰ ਇਹ ਬੰਨ ਕੇ ਰੱਖਦੀ ਹੈ ਉਹ ਚੀਜ਼, ਉਹ ਬਹੁਤ ਸੋਹਣੀ ਹੈ।
ਮਾਈਂਡ ਬਲੋਇੰਗ, ਮਾਈਂਡ ਬਲੋਇੰਗ।
ਮੈਨੂੰ ਲੱਗਦਾ ਇੱਕ ਵਾਰ ਨੀਰੂ ਮੈਮ ਦੇ ਨਾਂ ਦੀਆਂ ਤਾੜੀਆਂ ਮਾਰ ਦੇਣੀਆਂ ਚਾਹੀਦੀਆਂ ਨੇ।
ਤਾੜੀਆਂ,
ਤੁਸੀਂ ਪੰਜਾਬ ਦੇ ਮਤਲਬ ਬਹੁਤ ਵੱਡੇ ਜਿਹੜੇ ਮਤਲਬ ਉਹ ਕਹਿ ਲਓ ਤੁਸੀਂ ਏ ਲਿਸਟਰਸ ਟੂ ਲੈ ਕੇ ਜਿਹੜੇ ਨਿਊ ਕਮਰਸ ਨੇ, ਉਹ ਵੀ ਤੁਸੀਂ ਦੇਖ ਲਓ ਨੀਰੂ ਜੀ ਦੇ ਨਾਲ ਜਾਂ ਨੀਰੂ ਮੈਮ ਲਾਉਣਗੇ ਜਾਂ ਜੀ ਲਾਉਣਗੇ, ਤੁਸੀਂ ਇੱਥੋਂ ਰਿਸਪੈਕਟ ਦੇ ਲਓ ਵੀ ਉਹਨਾਂ ਦੀ ਕਿੰਨੀ ਹੈ ਤੇ ਉਹਨਾਂ ਨੇ ਕੀ ਖੱਟਿਆ ਇਸ ਇੰਡਸਟਰੀ ਦੇ ਵਿੱਚ। ਤੇ ਮਤਲਬ ਉਹ ਤਾਂ ਮੁਕਾਬਲਾ ਹੀ ਕੋਈ ਨਹੀਂ, ਜਿਵੇਂ ਕਹਿ ਲਈਏ ਵੀ ਇੱਕ ਮਤਲਬ ਲੈਵਲ ਤੋਂ ਹੀ ਉੱਪਰ ਨੇ।
thank
so hopefully ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਸਾਰਿਆਂ ਨੂੰ ਫਿਲਮ ਜਿਵੇਂ ਵੀ ਲੱਗੀ ਦਿਲੋਂ ਤੁਹਾਨੂੰ ਮਤਲਬ ਅਸੀਂ ਬੇਨਤੀ ਇਹੋ ਕਰਦੇ ਹਾਂ ਵੀ ਜਿਵੇਂ ਚੰਗੀ ਲੱਗੂਗੀ, ਜਿਵੇਂ ਤੁਹਾਨੂੰ ਲੱਗਿਆ ਉਵੇਂ ਤੁਸੀਂ ਜ਼ਰੂਰ ਲਿਖੋ
ਭਾਜੀ ਇੱਕ ਆਖਰੀ ਗੱਲ ਹੈ, ਇਹ ਵਧੀਆ ਗੱਲ ਇਹ ਹੈ ਵੀ ਪਿੱਛੇ ਤਿੰਨ ਵੱਡੀਆਂ ਫਿਲਮਾਂ ਰਿਲੀਜ਼ ਹੋਈਆਂ ਨੇ, ਤਿੰਨੋਂ ਹਿੱਟ ਹੋਈਆਂ ਨੇ ਜੀ।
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 ਬਿਲਕੁਲ।
ਬਹੁਤ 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 ਮਾਣ। ਤੇ ਇੱਕ ਸਾਰਿਆਂ ਨੂੰ ਬਸ ਇਹ ਹੈ ਕਿ ਹਫਤੇ 52 ਆ ਪੰਜਾਬੀ ਇੰਡਸਟਰੀ ਦੇ ਵਿੱਚ, ਨਹੀਂ ਮਤਲਬ ਉਹੀ ਸਾਲ ਦੇ ਵਿੱਚ ਹਫਤੇ 52 ਆ, ਤੇ ਫਿਲਮਾਂ ਅਪਰੋਕਸੀਮੇਟਲੀ 100 ਦੇ ਨੇੜੇ ਬਣਦੀਆਂ ਨੇ। ਤੇ ਨਾ ਆਪਾਂ ਅਮੀਰ ਖਾਨ ਨਾਲ ਆਉਣਾ, ਨਾ ਆਪਾਂ ਸਲਮਾਨ ਖਾਨ ਨਾਲ ਆਉਣਾ, ਨਾ ਆਪਾਂ ਸ਼ਾਹਰੁਖ ਖਾਨ ਨਾਲ ਆਉਣਾ, ਤੇ ਨਾ ਆਪਾਂ ਮਤਲਬ ਰਣਵੀਰ, ਪੰਜ ਸੱਤ ਬੰਦੇ ਜਿਹੜੇ ਬਾਲੀਵੁੱਡ ਦੇ, ਆਪਾਂ ਉਹਨਾਂ ਦੇ ਨਾਲ ਆਉਣਾ ਨਹੀਂਗਾ।
ਹੋਰ ਬਹੁਤ ਸਾਰੇ ਨੇ।
ਤੇ ਉਸ ਤੋਂ ਬਾਅਦ ਚ ਜਨਵਰੀ ਤੇ ਦਸੰਬਰ ਤੇ ਨਵੰਬਰ ਆਪਾਂ ਵੈਸੇ ਨਹੀਂ ਆਉਣਾ। 12 ਹਫ਼ਤੇ ਉਹ ਪੰਜ ਸੱਤ ਵੱਡੇ, ਪਿੱਛੇ ਬਚੇ ਆਲਮੋਸਟ 40 ਕੁ, 40 ਕੁ ਵੀ ਜ਼ਿਆਦਾ ਗਏ ਤੇ ਮੈਂ 35 ਕੁ ਹਫ਼ਤੇ ਬਚੇ।
7 35 ਕੁ ਹਫ਼ਤੇ ਬਾਅਦ।
ਤੇ 35 ਹਫ਼ਤਿਆਂ ਤੁਸੀਂ ਲਾ ਲਓ, ਹਾਂ, ਤਿੰਨ ਤਿੰਨ ਫਿਲਮਾਂ ਬਣ ਗਈਆਂ ਹਫ਼ਤੇ ਦੀਆਂ, ਤੇ ਆਉਣਗੀਆਂ ਉਹ, ਤੇ ਗੁੱਸੇ ਗਿਲੇ ਨਾ ਕਰਿਆ।
ਤਿੰਨ ਤਿੰਨ ਫਿਲਮਾਂ ਬਣ ਗਈਆਂ। ਮੇਰੀ
ਉਹ ਭਾਜੀ ਉਹ ਵੀ ਆਪਣੇ ਹੀ ਨੇ, ਉਹ ਕਿਹੜਾ ਚੰਨ ਤੇ ਕਰਦੇ ਨੇ।
ਹਾਂ,
ਉਹ ਹਿੰਦੀ, ਪੰਜਾਬੀ, ਅੰਗਰੇਜ਼ੀ ਐਂ ਜੇ ਨਾ ਕਰਿਆ ਕਰੋ ਭਾਈ, ਹਨਾ। ਉਹ ਇਹ ਪਹਿਲਾਂ ਛੋਟੇ ਥੋੜੇ ਮੁੱਦੇ ਚੱਲਦੇ ਆ ਵੀਰੇ।
ਆਪਾਂ ਪਹਿਲਾਂ ਤੋਂ ਹੀ ਹਿੰਦੀ ਫਿਲਮਾਂ ਦੇਖਦੇ ਆ ਰਹੇ ਹਾਂ, ਪੰਜਾਬੀ ਫਿਲਮਾਂ ਵੀ ਵੇਖਦੇ ਆ ਰਹੇ ਹਾਂ ਸਾਰੀਆਂ।
ਹਾਂ, ਆਪਾਂ ਪਹਿਲਾਂ ਹੀ ਉਹ ਕੋਈ ਏਡਾ ਮਸਲਾ ਨਹੀਂਗਾ, ਉਹ ਵੀ ਫਿਲਮਾਂ ਨੇ, ਆਪਣੀਆਂ ਵੀ ਫਿਲਮਾਂ ਨੇ, ਹਨਾ।
ਉਹ ਵੀ ਆਪਣੇ ਹੀ ਨੇ।
ਜਾਂ ਤਾਂ ਉਹ ਆਪਾਂ ਨੂੰ ਕਦੇ ਕੋਈ ਪਸੰਦ ਹੀ ਨਹੀਂ ਆਈ ਹਿੰਦੀ, ਆਪਾਂ ਤਾਂ ਉਹ ਵੀ ਵੇਖਦੇ ਆ ਨਾ। ਜਿਹੜਾ ਅੰਗਰੇਜ਼ੀ 'ਚ ਦਾ ਲੱਗਦਾ, ਅੰਗਰੇਜ਼ੀ ਵੀ ਵੇਖੀ ਜਾਂਦਾ।
ਤੇ ਸਾਰੇ ਦੇਖਦੇ ਹੀ ਅੱਜ ਦੀ ਡੇਟ 'ਚ ਆਪਣੇ, ਹਨਾ।
ਸੋ ਚੰਗਾ ਸਿਨੇਮਾ ਜਿੱਥੇ ਵੀ ਬਣਦਾ, ਉਹਨੂੰ ਐਪਰੀਸ਼ੀਏਟ ਕਰੋ।
ਤੁਸੀਂ ਭਾਜੀ
ਹੁਣ ਮੈਂ ਚੰਗੇ ਸਿਨੇਮਾ ਦੀ ਗੱਲ ਕਰਾਂ, ਰਾਈਟ now ਸਭ ਤੋਂ ਬੈਸਟ ਸਿਨੇਮਾ ਕੋਰੀਅਨ ਬਣੀ ਜਾਂਦਾ, ਤੇ ਆਪਾਂ ਇਹ ਕਹੀਏ ਵੀ ਅਸੀਂ ਕੋਰੀਅਨ ਸਿਨੇਮਾ ਵੇਖਣਾ ਹੀ ਨਹੀਂ ਹੈਗਾ ਵੀ ਉਹ ਜ਼ਬਾਨ ਹੋਰ ਆ, ਇਦਾਂ ਨਹੀਂ ਹੁੰਦਾ।
ਬਿਲਕੁਲ।
ਜਿਹੜਾ ਸਿਨੇਮਾ ਵਧੀਆ ਬਣਦਾ, ਉਹਨੂੰ ਐਪਰੀਸ਼ੀਏਟ ਕਰੀਏ। ਇਰਾਨੀਅਨ ਸਿਨੇਮਾ ਵਧੀਆ ਬਣਦਾ, we have to appreciate. Korean cinema ਵਧੀਆ ਬਣਦਾ, we have to appreciate. Punjabi ਸਿਨੇਮੇ ਦੀ ਆਪਦੀ ਖੁਸ਼ਬੂ ਆ, ਇੱਕ ਰੀਜਨ ਦੀ ਆਪਦੀ ਖੁਸ਼ਬੂ ਆ। ਮਰਾਠੀ ਫਿਲਮਾਂ ਵਧੀਆ ਬਣਦੀਆਂ, ਮਲਿਆਲਮ ਫਿਲਮਾਂ ਵਧੀਆ ਬਣਦੀਆਂ, ਤਾਮਿਲ ਵਧੀਆ ਬਣਦੀਆਂ। ਸੋ ਹਰ ਜਗ੍ਹਾ ਦੀ ਇੱਕ ਆਪੋ ਆਪਣੀ ਖੁਸ਼ਬੂ ਆ, so we have to appreciate. ਤੇ ਆਪਾਂ ਨੂੰ ਸਾਰੇ ਸਿਨੇਮੇ ਜਿਹੜੇ ਚੰਗਾ ਕੰਮ ਕਰਦੇ ਆ, ਉਹਨਾਂ ਤੋਂ ਚੀਜ਼ਾਂ ਵੀ ਅਡੈਪਟ ਕਰਨੀਆਂ ਚਾਹੀਦੀਆਂ, ਉਹਨਾਂ ਤੋਂ ਸਿੱਖਣਾ ਵੀ ਚਾਹੀਦਾ, ਤੇ ਪੋਜ਼ਿਟਿਵ ਵੇ ਦੇ ਵਿੱਚ ਸਾਰੀਆਂ ਚੀਜ਼ਾਂ ਨਾਲ ਮਤਲਬ ਇੰਟਰੈਕਟ ਕਰਨਾ ਚਾਹੀਦਾ, ਜਿੰਨਾ ਕੁ ਮੈਨੂੰ ਲੱਗਦਾ। ਬਾਕੀ ਮੈਂ ਬਹੁਤਾ ਸਿਆਣਾ ਤਾਂ ਹੈ ਨਹੀਂਗਾ ਜੀ।
Thank you, ਬਹੁਤ
Thank you
Thank you ਜੀ, ਬਹੁਤ
ਮਿਹਰਬਾਨੀ,
ਸਾਰਿਆਂ ਦਾ ਜੀ, ਸਾਰਿਆਂ ਦਾ
ਸ਼ੁਕਰੀਆ।
ਧੰਨਵਾਦ ਤੁਹਾਡਾ ਸਭ ਦਾ।
ਬਹੁਤ ਬਹੁਤ।
Thank you.
Please please
ਲਿਆਓ। ਨਹੀਂ ਨਹੀਂ, ਕੁਛ ਨਾ ਕੁਛ ਤੇ ਬੋਲੋ
ਆ ਜਾਓ।
ਮੈਂ ਤਾਂ ਸਾਰਿਆਂ
ਬੇਬੇ।
ਆਓ ਸਰ, ਤੁਸੀਂ ਆਓ, ਆਓ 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 ਪਲੀਜ਼,
ਦਾ ਸ਼ੁਕਰਾਨਾ ਕਰ ਰਹੀ ਹਾਂ, ਕਿਉਂਕਿ
ਲਾਈਕ
ਤੁਸੀਂ ਆਓ ਆਓ।
ਤੁਸੀਂ ਪਹਿਲਾਂ ਵੀ ਸਾਰੀਆਂ ਫਿਲਮਾਂ ਨੂੰ ਬਹੁਤ ਪਿਆਰ ਦਿੱਤਾ ਹੈ ਤੇ ਹੁਣ ਇਸ ਫਿਲਮ ਨੂੰ ਵੀ, ਜਿਹਦਾ ਨਾਂ ਹੀ ਸ਼ੁਕਰਾਨਾ ਹੈ,
ਤੁਸੀਂ ਆਓ।
ਬਿਲਕੁਲ।
ਹੈ ਨਾ, ਤਾਂ ਬਸ ਤੁਹਾਡਾ ਵੀ ਸ਼ੁਕਰਾਨਾ ਹੈ ਕਿ ਤੁਸੀਂ ਘਰ ਘਰ ਜਾ ਕੇ ਇਹ ਮੈਸੇਜ ਪਹੁੰਚਾਉਣਾ ਹੈ। ਤੁਸੀਂ ਤਾਂ ਦੇਖ ਲਿਆ ਵੀ ਸਾਡੀ ਫਿਲਮ ਕਹੀ ਜੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਈ ਹੈ। ਆਈ ਹੈ ਕਿ ਨਹੀਂ? ਬਿਲਕੁਲ। ਬਸ ਇਹ ਹੈ ਕਿ ਹੁਣ ਅਸੀਂ ਤੁਹਾਨੂੰ ਫੇਰ ਬੇਨਤੀ ਕਰਦੇ ਹਾਂ, ਤੁਹਾਡੀਆਂ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਜਾਂਦੀਆਂ ਨੇ ਕਿਉਂਕਿ ਅਸੀਂ ਘਰ ਘਰ ਨਹੀਂ ਜਾ ਸਕਦੇ ਤੇ ਤੁਸੀਂ ਸਾਡਾ ਮੈਸੇਜ ਜਿਹੜਾ ਘਰ ਘਰ ਪਹੁੰਚਾ ਸਕਦੇ ਹੋ। ਤੇ ਬਹੁਤ ਸੋਹਣੀ ਫਿਲਮ ਹੈ ਤੇ ਇਸ ਫਿਲਮ ਨੂੰ ਵੀ ਬਹੁਤ ਪਿਆਰ ਦਿਵਾਓ ਤੇ ਅਸੀਂ ਆਡੀਅੰਸ ਨੂੰ ਵੀ ਕਹਾਂਗੇ ਵੀ ਤੁਹਾਡੇ ਸਾਰਿਆਂ ਦੇ ਦੇਖਣ ਵਾਲੀ ਹੈ। ਇੱਕ ਵੱਖਰਾ ਜਿਹਾ ਕਨਸੈਪਟ ਹੈ, ਘਰ ਘਰ ਦੀ ਕਹਾਣੀ ਹੈ, ਇੱਕ ਪਰਿਵਾਰਕ ਸਟੋਰੀ ਹੈ ਤੇ ਤੁਹਾਡੇ ਸਾਰਿਆਂ ਦੇ ਪਿਆਰ ਦੀ ਜ਼ਰੂਰਤ ਹੈ। ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ।
BN।
ਚਲੋ, ਜਦੋਂ ਤੋਂ ਜਿਸ ਹਿਸਾਬ ਦੀ ਏਜ ਹੋਈ ਜਾ ਰਹੀ ਹੈ, ਉਹੋ ਜਿਹਾ ਹੀ ਕੰਮ ਮਿਲੀ ਜਾ ਰਿਹਾ ਹੈ। ਪਰ ਮੇਨ ਗੱਲ ਇਹ ਹੈ ਕਿ ਅੱਜ ਕੱਲ੍ਹ ਜਿੱਦਾਂ ਪਰਿਵਾਰ ਟੁੱਟਦੇ ਜਾ ਰਹੇ ਹੈ, ਹਰੇਕ ਬੰਦਾ ਸੈਲਫ ਸੈਂਟਰਡ ਹੋ ਗਿਆ ਹੈ। ਇਹ ਜਿਹੇ ਟਾਈਮ ਦੇ ਵਿੱਚ ਇਹ Shukrana ਵਰਗੀ ਫਿਲਮ ਦਾ ਕੰਸੈਪਟ ਸੋਚਣਾ, ਉਹਨੂੰ ਡਾਇਰੈਕਟ ਕਰਨਾ ਔਰ ਉਹਦੇ ਵਿੱਚ ਰੋਲ ਕਰਨਾ ਇੱਕ ਬੜੇ ਗਰਵ ਦੀ, ਮਾਣ ਦੀ ਗੱਲ ਹੈ। ਔਰ ਮੈਂ ਗੁਰੂ ਮਹਾਰਾਜ ਅੱਗੇ ਇਹੀ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਦਾ ਫਿਲਮ ਦਾ ਕੰਸੈਪਟ ਹੈ ਜਾਂ ਜਿਹੜਾ ਫਿਲਮ ਮੈਸੇਜ ਦੇ ਰਹੀ ਹੈ, ਇਹ ਪਰਿਵਾਰਾਂ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਇਹ ਜਾਣਾ ਚਾਹੀਦਾ ਕਿ ਪਰਿਵਾਰ ਜੁੜੇ ਹੋਣ, ਸਾਰੇ ਮਿਲੇ ਜੁਲ ਕੇ ਆਪਸ ਵਿੱਚ ਰਹਿਣ। ਔਰ ਜਿਹੜਾ ਰਾਈਟਰ ਨੇ ਇੱਕ ਨਵੀਂ ਐਂਗਲ ਕੱਢਿਆ, ਡਾਈਮੈਂਸ਼ਨ ਕੱਢੀ ਹੈ ਲੜਕੀ ਵਾਸਤੇ, ਇੱਕ ਵਹੁਟੀ ਵਾਸਤੇ, ਇੱਕ ਕੁੜੀ ਵਾਸਤੇ ਜਿਹੜੀ ਗੱਲ ਕਹੀ ਹੈ ਕਿ ਇਹ ਡੰਗਰ ਵੱਛਾ ਨਹੀਂ ਹੈ ਵੀ ਜਿਹੜਾ ਮਰਜ਼ੀ ਸੰਗਲ ਪਾ ਕੇ ਲੈ ਜਾਏ। ਇਹ ਜਿਹੜੀ ਗੱਲ ਹੈ, ਇਹ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਵੀ ਇਹ ਫਿਲਮ ਦਿਖਾਣੀ ਚਾਹੀਦੀ ਹੈ। ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਤਾਏ ਕੀ ਹੁੰਦੇ, ਚਾਚੇ ਕੀ ਹੁੰਦੇ, ਮਾਸੇ, ਮਾਸੀ, ਮਾਸੜ ਕੀ ਹੁੰਦੇ ਹੈ। ਅੱਜ ਕੱਲ੍ਹ ਤਾਂ ਇਹ ਸਾਰੇ ਰਿਸ਼ਤੇਦਾਰੀ ਸਿਰਫ ਮਾਲ ਬਣ ਗਿਆ ਹੈ। ਛੁੱਟੀ ਹੋਏਗੀ ਬੱਚਿਆਂ ਨੂੰ, ਆਪਾਂ ਮਾਲ ਵੱਲ ਨੂੰ ਭੱਜਦੇ ਹਾਂ। ਆਪਾਂ ਕੋਸ਼ਿਸ਼ ਨਹੀਂ ਕਰਦੇ ਵੀ ਭੂਆ ਦੇ ਘਰ ਜਾਈਏ, ਮਾਸੀ ਦੇ ਘਰ ਜਾਈਏ, ਚਾਚਾ ਜੀ ਨੂੰ ਮਿਲੀਏ, ਤਾਇਆ ਜੀ ਨੂੰ ਮਿਲੀਏ। ਇਹ ਫਿਲਮ ਸਾਨੂੰ ਦੁਬਾਰਾ ਜਿਹੜਾ ਸਾਡਾ ਪਿਛੋਕੜ ਹੈ, ਜੋ ਸਾਡੇ ਸੰਸਕਾਰ ਹੈ, ਉਹਨਾਂ ਵੱਲ ਨੂੰ ਸਾਨੂੰ ਇਹ ਪ੍ਰੇਰਿਤ ਕਰਦੀ ਹੈ ਫਿਲਮ। ਮੈਂ ਡਾਇਰੈਕਟਰ ਸਾਹਿਬ ਨੂੰ ਔਰ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਇਹ ਵਧਾਈ ਦਿੰਦਾ ਹੈ ਕਿ ਤੁਸੀਂ ਇਸ ਮੌਕੇ ਤੇ ਗਵਾਹ ਬਣੇ ਹੋ, ਸਾਡੀ ਫਿਲਮ ਦੇ ਗਵਾਹ ਬਣੇ ਹੋ। Thank you so much.
Thank you ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਮੁਬਾਰਕਾਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।